ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਢਿੱਲਵਾਂ ਕਲਾਂ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਦੇ ਬਿਲਕੁਲ ਨਾਲ ਦਾ ਪਿੰਡ। ਜਦੋਂ ਵਾਇਆ ਬਾਜਾਖਾਨਾ ਬਠਿੰਡੇ ਨੂੰ ਜਾਂਦੇ ਆ ਤਾਂ ਉਸ ਹਾਈਵੇ ਦੇ ਉੱਤੇ ਪਹਿਲਾ ਪਿੰਡ ਆਉਂਦਾ ਹੈ ਢਿੱਲਵਾਂ ਕਲਾਂ। ਜਿਹੜੇ ਘਰ ਤੋਂ ਅੱਜ ਵੀਡੀਓ ਬਣਾ ਰਹੇ ਹਾਂ ਦੱਸੋ ਬਾਈ, ਡੇਅਰੀ ਦਾ ਕੰਮ ਹੈ ਇਹਨਾਂ ਦਾ, ਮਤਲਬ ਇੰਨੇ ਕੁ ਨਗ ਘਰੇ ਤੁਸੀਂ ਬੱਧੇ ਦੇਖੋਗੇ ਜਿਹੜੇ ਰੱਖੇ ਹੋਏ ਆ। ਇਹਨਾਂ ਦੇ ਵਿੱਚੋਂ ਹੀ ਅੱਜ ਇੱਕ ਮੱਝ ਬਾਈ ਨੇ ਵਿਕਾਊ ਕੀਤੀ। ਜਗ੍ਹਾ ਤੰਗ ਹੈ, ਪਸ਼ੂ ਅੰਦਰ ਹੀ ਬੱਧੇ ਰਹਿੰਦੇ, ਉਹਦੇ ਕਰਕੇ ਰੰਗ ਥੋੜਾ ਫਿੱਕਾ ਲੱਗੂਗਾ, ਪਰ ਨਸਲ ਮਾਰਕਿੰਗ ਵਾਲੇ ਪੱਖ ਤੋਂ ਦੇਖਦੇ ਆ ਤਾਂ ਨੀਲੀ ਰਾਵੀ ਚ ਪੈਂਦੀ। ਥੋੜੇ ਦਿਨ ਲੈਂਦੀ ਹੈ ਸੂਣ ਚ, ਡਿਟੇਲ ਬਾਈ ਤੋਂ ਪੁੱਛ ਲੈਂਦੇ ਆ। ਲਾਸਟ ਤੱਕ ਵੀਡੀਓ ਦੇਖ ਲਿਓ, ਚੰਗੀ ਲੱਗੇ ਤਾਂ ਆ ਕੇ ਦੇਖਿਓ ਤੇ ਤਸੱਲੀ ਕਰਕੇ ਖਰੀਦ ਲਿਓ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹੂ। ਆਓ ਇਹਦੀ ਜਾਣਕਾਰੀ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਆਪਣਾ ਬਾਈ ਜਸ਼ਨਦੀਪ ਸਿੰਘ ਹੈ ਜੀ।
ਜਸ਼ਨਦੀਪ ਬਾਈ, ਅੱਜ ਜਿਹੜੀ ਇਹ ਮੱਝ ਵੇਚਣ ਲੱਗੇ ਹੋ, ਇਹ ਘਰ ਦੀ ਹੈ ਆਪਣੇ ਮੱਝ?
ਹਾਂਜੀ, ਘਰ ਦੀ ਆਪਣੀ।
ਕਿੰਨਵਾਂ ਸੂਆ ਇਹਨੇ?
ਰੀਜਨਲ ਤੀਜਾ ਸੂਆ ਸੂਣ ਲੱਗੀ ਹੈ ਬਾਈ।
ਤੀਜਾ ਸੂਆ ਇਹਨੇ ਸੂਣਾ।
ਹਾਂਜੀ।
ਅੱਛਾ ਬਾਈ, ਦੁੱਧ ਦਾ ਕੀ ਰਿਕਾਰਡ ਰਿਹਾ ਬਾਈ?
ਪਹਿਲੇ ਸੂਏ ਬਾਈ ਜੀ ਇਹਨੇ ਆਪਣੇ ਘਰੇ ਬਾਰਾਂ ਕਿਲੋ ਦਿੱਤਾ, ਯਾਨੀ ਕਿ ਦੂਜਾ ਇਹਨੇ ਸ- ਦੂਜੇ ਸੂਏ ਆਪਣੇ ਚੌਦਾਂ ਕਿਲੋ ਦਿੱਤਾ।
ਠੀਕ ਹੈ, ਦੂਜੇ ਸੂਏ ਚੌਦਾਂ ਕਿਲੋ ਦੁੱਧ।
ਹਾਂ,
ਹੁਣ ਤੀਜਾ ਸੂਆ ਸੂਣਾ ਹੈ, ਦਿਨ ਅੰਦਾਜ਼ਾ ਕਿੰਨੇ ਲੈ ਸਕਦੀ?
ਯਾਨੀ ਕਿ ਆਪਣਾ ਅੰਦਾਜ਼ਾ ਵੀਹ ਕੁ ਸਮਝ ਲਓ ਇੱਕ ਬਹੁਤ।
ਇੱਕ ਹਫ਼ਤਾ ਲੈ।
ਹਾਂਜੀ।
ਠੀਕ ਹੈ, ਤੇ ਰੇਟ ਆਪਾਂ ਇਹਦਾ ਫੋਨ ਤੇ।
ਫੋਨ ਤੇ, ਹਾਂਜੀ ਹਾਂਜੀ, ਫੋਨ ਤੇ ਹੀ।
ਅੱਛਾ, ਇਹਦੇ ਜਿਹੜਾ ਸੀਮਨ ਲੱਗਾ ਹੈ, ਕੋਈ ਉਹਦਾ ਸਟਰਾ ਸਾਂਭਿਆ ਜਾਂ ਨਹੀਂ?
ਨਹੀਂ, ਸਾਂਭਿਆ ਨਹੀਂ ਗਿਆ ਜੀ ਉਹ ਫਿਰ। ਹਾਂ, ਉਦੋਂ ਸਾਈਡ ਛੁੱਟ ਪਾਉਂਦੇ ਗਵਾਚ ਗਿਆ ਜੀ। ਹਾਂਜੀ ਹਾਂਜੀ, ਤੋਰ ਦਿੰਦੇ।
ਤਾਂ ਤੁਰ ਕੇ ਬਈ ਦੋਸਤੋ ਮੱਝ ਦੇਖ ਲਓ, ਟੇਢਾ ਕੱਟ, ਇੱਕ ਪਾਸਾ ਜਿਹੜਾ ਸਿੰਘ ਸੋਹਣੇ ਹੈ। ਸੂਆ ਤੀਜਾ, ਪਹਿਲੇ ਸੂਏ ਤੋਂ ਬਾਰਾਂ ਕਿਲੋ, ਦੂਜੇ ਸੂਏ ਚੌਦਾਂ ਕਿਲੋ ਚੋਇਆ, ਐਤਕੀ ਸੂਆ ਤੀਜਾ। ਤਾਂ ਜੋ ਤੁਸੀਂ ਦੇਖ ਸਕਦੇ ਹੋ ਦੋਸਤੋ, ਹਵਾਨਾ ਪੱਕੇ ਹਵਾਨੇ ਚ ਆ, ਪਰ ਹਜੇ ਦਿਨ ਲਊਗੀ, ਹਫਤਾ ਦਾ ਹੀ ਦੱਸਦਾ ਹੈ ਵੀ ਲੈ ਸਕਦੀ ਹੈ। ਹੋਰ ਅੱਗੇ ਨੂੰ ਲੈ ਜਾ ਬਾਈ ਗੱਡੀ ਵੱਲ ਨੂੰ, ਮੈਂ ਜ਼ੂਮ ਕਰ ਚੰਗਾ ਹਵਾਨਾ ਸੋਹਣਾ ਹੁੰਦਾ ਹੈ। ਰੇਟ ਤੇ ਦਸ ਦਾ ਕਾਲ ਕਰਕੇ ਬਾਈ ਤੋਂ ਰੇਟ ਕਨਫਰਮ ਕਰ ਲਿਓ, ਜੱਜੇ ਤਾਂ ਆ ਕੇ ਤਸੱਲੀ ਕਰਕੇ। ਮੁਝੇ ਕਿਹੜਾ ਹੋਰ ਵਾਪਸ ਹੁੰਦਾ ਖਾ ਸਕਣ ਕੋਸ਼ਿਸ਼ ਰਹਿੰਦੀ ਹੈ। ਥਾਣੇ ਇਸ ਸਾਈਡ ਤੋਂ ਤੁਸੀਂ ਐਮਰੇ ਕੋਈ ਦੇਖ ਸਕਦੇ ਹੋ, ਕੋਈ ਮਾਰ ਨਹੀਂ ਖਾਂਦੇ, ਖਾਲੀ ਥਾਂ ਤੋਂ ਤੇ ਉਹ ਤੋਂ ਲੱਗ ਕੇ ਪਕੌੜੇ ਦਾ ਹਵਾਨਾ ਦੇਖ ਲਓ। ਵੈਸੇ ਉੱਪਰੇ ਬੰਦੇ ਕਰਕੇ ਥੋੜਾ ਜਿਹਾ ਪਸ਼ੂ ਘਬਰਾ ਜਾਂਦਾ, ਸੀਲ ਸ਼ਰੀਫ ਤਾਂ ਇੰਨੀ ਕੁ ਵੀ ਜਿੱਥੇ ਮਰਜ਼ੀ ਖੜ ਲਓ, ਉਸੇ ਤਰ੍ਹਾਂ ਹੀ ਇਹ ਵੀ ਖੜਦੀ। ਪਰ ਕਿਉਂਕਿ ਮੈਂ ਬੈਕ ਸਾਈਡ ਤੋਂ ਕਰ ਰਿਹਾ, ਉਹ ਲਾ ਬਾਈ ਦੇ ਕੋਈ ਮੱਝ ਦੱਸੋ ਵਿਕਰੀ ਵਾਸਤੇ ਆ ਬਾਈ ਕੋਲ। ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲੀ ਜਾਂਦਾ, ਇਸ
ਹਾਂਜੀ।
ਇਹ ਬਾਹਰ ਸੋ ਇੱਕ ਹੀ ਨਾਲ ਇਸ ਅੱਜ ਦੀ ਵੀਡੀਓ ਤੁਹਾਨੂੰ ਦਿਖਾਉਣਾ ਸੀ ਤੇ ਇਹ ਮੱਝ ਫੋਰ ਸੇਲ ਹੈ, ਇਹ ਸ਼ੇਪ ਹੁੰਦੀ ਹੈ। ਆਮ ਘਰੇਲੂ ਪਸ਼ੂ ਪਾਲਕ ਹੈ, ਇਹਨਾਂ ਤੋਂ ਬਾਹਰ ਦਾ ਕੰਮ ਹੁੰਦਾ ਜਿਹਨਾਂ ਤੋਂ ਮੈਂ ਵੀਡੀਓ ਦਿਖਾ ਰਿਹਾ ਤੇ ਘਰ ਦੀ ਇਹ ਮੱਝ ਹੈ ਕੋਲ ਤੀਜਾ ਸੂਆ। ਮੈਂ ਬੈਕ ਸਾਈਡ ਤੋਂ ਮਾਤਾ ਚਿਹਰੇ ਦਾ ਦਿਖਾ ਦਿਆਂ, ਇਸ ਤਰ੍ਹਾਂ ਦਾ ਰੋਕ ਹੈ। ਥਣ ਸੋਹਣੇ ਆ, ਉਹ ਤੁਸੀਂ ਹੁਣ ਦੇਖ ਲੈਣੇ ਆ। ਦੋਨਾਂ ਸਾਈਡ ਤੋਂ ਜੇ ਦਿਖਾਵਾਂ, ਕੋਈ ਸਾਈਡ ਤੇ ਇੱਕ ਸਾਈਡ ਤੋਂ, ਇਦਾਂ ਦਾ ਇਹਦਾ ਮੁਹਾਂਦਰਾ। ਬਾਕੀ ਵੀਡੀਓ ਚ ਧੰਨਵਾਦ।